ਦਰਦਨਾਕ ਵਾਕਿਆ ਹੋਇਆ। ਤਕਰੀਬਨ 2-3 ਘੰਟੇ ਪਹਿਲਾਂ ਇੱਕ ਬੱਸ ਬਟਾਲੇ ਤੋਂ ਕਾਦੀਆਂ ਜਾ ਰਹੀ ਸੀ, ਪ੍ਰਾਈਵੇਟ ਟਰਾਂਸਪੋਰਟ ਦੀ ਸੀ, ਰਾਜਧਾਨੀ ਐਕਸਪ੍ਰੈਸ ਦੀ। ਉਹ ਐਕਸੀਡੈਂਟ ਦਾ ਕਾਰਨ ਕੀ ਹੋਇਆ, ਉਹਦੇ ਬਾਰੇ ਤੇ ਤਹਿਕੀਕਾਤ ਪੁਲਿਸ ਕਰ ਰਹੀ ਹੈ। ਉਹ ਤੇ ਸਾਨੂੰ ਜਦੋਂ ਇਤਲਾਹ ਦੇਗੀ ਤਾਂ ਹੀ ਅਸੀਂ ਦੱਸ ਪਾਵਾਂਗੇ ਉਹਦੇ ਬਾਰੇ। ਬੜਾ ਅਨਫੋਰਚੂਨੇਟ, ਇਹਦੇ ਵਿੱਚ ਤਕਰੀਬਨ 4 ਲੋਕਾਂ ਦੀ ਮੌਤ ਹੋ ਚੁੱਕੀ ਹੈ ਤੇ ਬਹੁਤ ਸਾਰੇ ਕ੍ਰਿਟੀਕਲੀ ਇੰਜਰਡ। ਕੁਝ ਪੇਸ਼ੈਂਟਸ ਨੂੰ ਇਮੀਡੀਏਟਲੀ ਡਾਕਟਰਸ ਨੇ ਫਰਸਟ ਏਡ ਦੇ ਕੇ ਅੰਮ੍ਰਿਤਸਰ ਰੈਫਰ ਕਰ ਦਿੱਤਾ ਪ੍ਰਾਈਵੇਟ ਹਸਪੀਟਲਸ ਦੇ ਵਿੱਚ। ਤੋ ਅਸੀਂ ਇਮੀਡੀਏਟਲੀ ਰੰਧਾਵਾ ਸਾਹਿਬ ਤੇ ਮੈਂ ਅਸੀਂ ਟੇਕ ਅਪ ਕਰਾਂਗੇ ਪੰਜਾਬ ਗਵਰਨਮੈਂਟ ਦੇ ਨਾਲ, ਸਟੇਟ ਦੀ ਐਡਮਿਨਿਸਟ੍ਰੇਸ਼ਨ ਦੇ ਨਾਲ ਵੀ, ਤੇ ਡਿਪਟੀ ਕਮਿਸ਼ਨਰ ਵੀ ਜਦੋਂ ਅਵੇਲੇਬਲ ਹੋਣਗੇ, ਕਿਸੇ ਮੀਟਿੰਗ 'ਚ ਨੇ ਸਾਨੂੰ ਪਤਾ ਲੱਗਿਆ, ਵਨਸ ਹੀ is free, ਸਾਡੀ ਇਹ ਗੁਜ਼ਾਰਿਸ਼ ਹੋਏਗੀ ਕਿ ਐਕਸ ਗ੍ਰੇਸ਼ੀਆ ਇਹਨਾਂ ਦੀ ਇਮੀਡੀਏਟਲੀ ਵਾਪਸ ਆਇਆ ਵੀ ਆਰ ਮੈਂ ਐਪਰੀਸ਼ੀਏਟ ਕਰਨਾ ਉਹਨਾਂ ਦੇ ਜੈਸਚਰ ਨੂੰ। ਤੇ ਉਹਨਾਂ ਨੇ ਇਹ ਵੀ ਗੱਲ ਯਕੀਨ ਦਿਵਾਇਆ ਕਿ ਅਸੀਂ ਵੱਧ ਤੋਂ ਵੱਧ ਇਹਨਾਂ ਦਾ ਇਲਾਜ ਵੀ ਫ੍ਰੀ ਕਰਾਵਾਂਗੇ। ਮੈਂ ਉਹਨਾਂ ਨੂੰ ਇਹ ਬੇਨਤੀ ਕੀਤੀ ਹੈ ਕਿ ਕੁਝ ਬਹੁਤ ਗਰੀਬ ਲੋਕ ਜਿਹੜੇ ਸਫ਼ਰ ਕਰ ਰਹੇ ਸੀ, ਉਹ ਪ੍ਰਾਈਵੇਟ ਹਸਪੀਟਲਸ ਨੂੰ ਰੈਫਰ ਹੋ ਗਏ, ਉਹਨਾਂ ਦੇ ਇਲਾਜ ਦਾ ਕਰਨਾ। ਤੇ ਇੱਕ ਬਲਬੀਰ ਸਿੰਘ ਨੂੰ ਮੈਂ ਰਿਕੁਐਸਟ ਕਰਾਂਗਾ ਕਿ ਚੀਫ ਮਿਨਿਸਟਰ ਦੇ ਐਕਸ ਗ੍ਰੇਸ਼ੀਆ ਦੇ ਵਿੱਚੋਂ ਵੱਧ ਤੋਂ ਵੱਧ ਮਦਦ, ਜਿਨ੍ਹਾਂ ਦੀ ਮੌਤ ਹੋ ਗਈ ਹੈ ਤੇ ਜਿਹਨੇ ਗ੍ਰੀਵਸਲੀ ਇੰਜਰਡ, ਉਸੇ ਹਿਸਾਬ ਦੇ ਨਾਲ ਮਿਨੀਮਮ ਅਸੀਂ ਚਾਹਾਂਗੇ ਕਿ ਜਿਨ੍ਹਾਂ ਦੀ ਮੌਤ ਹੋਈ ਉਹਨਾਂ ਨੂੰ 10-10 ਲੱਖ ਰੁਪਇਆ, ਗ੍ਰੀਵੀਅਸਲੀ ਇੰਜਰਡ ਨੂੰ 5-5 ਲੱਖ ਰੁਪਇਆ, ਜਿਹੜੇ ਉਸ ਤੋਂ ਘੱਟ ਇੰਜਰਡ ਨੇ ਉਹਨਾਂ ਨੂੰ ਲੱਖ ਲੱਖ, 2-2 ਲੱਖ ਰੁਪਇਆ, ਕਿਉਂਕਿ ਇਸ ਟਾਈਮ ਇਲਾਜ ਬਹੁਤ ਜ਼ਿਆਦਾ ਮਹਿੰਗਾ ਹੈ ਤੇ ਇਹ ਇਲਾਜ ਬੇਸਿਕ ਫਰਸਟ ਏਡ ਤੇ ਇਹਨਾਂ ਨੇ ਇੱਥੇ ਦਿੱਤੀ ਹੈ ਜਾਂ ਜੋ ਵੀ ਬੈਸਟ ਪੋਸੀਬਲ ਐਫਰਟ ਹੈ, ਅਸੀਂ ਡਾਕਟਰ ਸਾਹਿਬ ਸਾਰਿਆਂ ਦਾ ਥੈਂਕਫੁਲ ਹਾਂ ਕਰ ਰਹੇ ਨੇ। ਬਟ ਗਰੀਬ ਆਦਮੀ ਵਾਸਤੇ ਕੋਈ 5, 7, 10 ਦਿਨ ਵੀ ਕਿਤੇ ਪ੍ਰਾਈਵੇਟ ਹਸਪੀਟਲ ਜਾਣਾ ਪੈ ਗਿਆ ਤਾਂ ਬਹੁਤ ਵੱਡਾ ਤੁਹਾਨੂੰ ਪਤਾ ਹੈ ਬਿੱਲ ਆਉਂਦਾ। ਸੋ ਇਹ ਸਾਡੀ ਆਸ ਉਮੀਦ ਹੈ ਸੂਬੇ ਦੀ ਸਰਕਾਰ ਕੋਲੋਂ ਤੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਕੋਲ ਤੇ ਡੀਸੀ ਸਾਹਿਬ ਨੂੰ ਅਸੀਂ ਆਪਣੇ ਵੱਲੋਂ ਕਹਿਣਾ ਚਾਹਾਂਗੇ ਕਿ ਕਿਰਪਾ ਕਰਕੇ ਮੌਕੇ ਨੂੰ ਵਿਜ਼ਿਟ ਕਰਨ, ਆਪ ਆਉਣ ਤੇ ਲੋਕਾਂ ਨੂੰ ਹੌਸਲਾ ਦੇਣ ਤੇ ਉਹਨਾਂ ਦੀ ਮਦਦ ਕਰਨ।
ਉਹ ਪਿਕਚਰਸ ਆਈਆਂ ਨੇ, ਬਹੁਤ ਦਰਦਨਾਕ ਹਾਦਸਾ, ਕਿਉਂਕਿ ਵਿੱਚ ਹੀ ਸ਼ੈੱਡ ਬੱਸ ਦੇ ਵਿੱਚ ਚਲਾ ਗਿਆ ਔਰ ਜਿੰਨੀਆਂ ਮੌਤਾਂ ਹੋਈਆਂ ਨੇ ਉਹ ਹੈਡ ਇੰਜਰੀ ਕਰਕੇ ਮੌਤਾਂ ਹੋਈਆਂ ਨੇ। ਤੇ ਜਿਵੇਂ ਬਾਜਵਾ ਸਾਹਿਬ ਨੇ ਹੁਣੇ ਹੈਲਥ ਮਿਨਿਸਟਰ ਸਾਹਿਬ ਨਾਲ ਵੀ ਗੱਲ ਕੀਤੀ ਆ ਔਰ ਉਹਨਾਂ ਦੀ ਕਾਲ ਵੀ ਆ ਗਈ। ਜਿਹੜੇ ਦੇਖੋ ਅੱਜ ਕੱਲ੍ਹ ਬੱਸ ਦੇ ਵਿੱਚ ਬਹੁਤ ਗਰੀਬ ਲੋਕ ਜਿਹੜੇ ਨੇ ਉਹ ਸਫ਼ਰ ਕਰਦੇ ਨੇ ਤੇ ਜਿਨ੍ਹਾਂ ਦੇ ਡੈਥ ਹੋ ਗਿਆ ਜਾਂ ਜਿਹੜੇ ਹਸਪੀਟਲ ਗਏ ਨੇ ਜਾਂ ਜਿਹੜੇ ਪ੍ਰਾਈਵੇਟ ਹਸਪੀਟਲ ਗਏ ਨੇ, ਉਹਨਾਂ ਦੀ ਵੱਧ ਤੋਂ ਵੱਧ ਸਰਕਾਰ ਨੂੰ ਮਦਦ ਕਰਨੀ ਚਾਹੀਦੀ ਹੈ ਔਰ ਉਹਨਾਂ ਨੂੰ ਜੋ ਕੰਪਨਸੇਸ਼ਨ ਹੈ ਉਹ ਵੱਧ ਤੋਂ ਵੱਧ ਦੇਣੀ ਚਾਹੀਦੀ ਹੈ। ਜਿਹੜੇ ਇੰਜਰਡ ਨੇ ਜਾਂ ਜਿਹਨੇ ਡੈਥ ਹੋ ਗਿਆ ਉਹਨਾਂ ਨੂੰ ਕੰਪਨਸੇਟ ਕਰਨਾ ਚਾਹੀਦਾ ਗਵਰਨਮੈਂਟ ਨੂੰ ਔਰ ਸਾਰਿਆਂ ਨੂੰ ਅੱਗੇ ਹੋ ਕੇ ਇਹਦੇ 'ਚ ਵੱਧ ਚੜ੍ਹ ਕੇ ਧਿਆਨ ਦੇਣਾ ਚਾਹੀਦਾ।